ਅਸਲਾਮ ਵਾਲੇਕਮ, ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ ਜੀ ਵੀਰੋ? ਉਮੀਦ ਕਰਦੇ ਹਾਂ ਵਧੀਆ ਹੋਵੋਗੇ। ਰੱਬ ਸੋਹਣਾ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਲੋ ਜੀ, ਅੱਜ ਆਪਣੇ ਕੋਲ ਬੋਲਡ Punjab ਦੀ ਵੀਡੀਓ ਆਈ ਹੈ। ਵਿਕਰਮ ਸਿੰਘ ਉਸ ਜਗ੍ਹਾ ਦੇ ਉੱਤੇ ਪਹੁੰਚ ਗਏ ਨੇ ਜਿੱਥੇ ਰਾਜਵੀਰ ਜਵਿੰਦੇ ਦਾ ਐਕਸੀਡੈਂਟ ਹੋਇਆ ਹੈ।
ਤੇ ਕਹਿੰਦੇ ਨੇ ਉੱਥੇ ਇੱਕ ਚਸ਼ਮਦੀਦ ਗਵਾਹ ਵੀ ਮਿਲਿਆ ਜਿਹੜਾ ਉਸ ਟਾਈਮ ਉੱਥੇ ਮੌਜੂਦ ਸੀ ਜਦੋਂ ਉਹਨਾਂ ਦਾ ਐਕਸੀਡੈਂਟ ਹੋਇਆ।
ਠੀਕ ਹੈ, ਮਤਲਬ ਕਿ ਜਿੰਨੇ ਇਹ ਸਾਰਾ ਐਕਸੀਡੈਂਟ ਆਪਣੀ ਅੱਖਾਂ ਨਾਲ ਵੇਖਿਆ ਹੈ।
ਆਪਣੀ ਅੱਖਾਂ ਦੇ ਨਾਲ ਵੇਖਿਆ ਵਾ।
ਨਹੀਂ ਨਹੀਂ, ਫਿਰ ਚਲੋ ਪਹਿਲੇ ਵੀਡੀਓ ਦੇਖ ਲਈਏ, ਠੀਕ ਹੈ, ਫਿਰ ਆਪਾਂ ਇੱਥੇ ਗੱਲਬਾਤ ਕਰਦੇ ਹਾਂ।
ਚਲੋ ਹਾਂ।
Rajvir Jawanda Fortis hospital ਦੇ ਵਿੱਚ ਐਡਮਿਟ ਹੈ, ਉਹਨਾਂ ਦਾ ਇਲਾਜ ਚੱਲ ਰਿਹਾ ਔਰ ਜਿਸ ਜਗ੍ਹਾ ਤੇ Rajvir Jawanda ਦਾ ਐਕਸੀਡੈਂਟ ਹੋਇਆ ਸੀ ਉਸ ਜਗ੍ਹਾ ਤੇ ਅਸੀਂ ਖੜੇ ਹਾਂ ਕਿ ਆਖਰਕਾਰ ਇਹ ਹਾਦਸਾ ਵਾਪਰਿਆ ਕਿਵੇਂ। ਇੱਕ ਸ਼ਖਸ ਜਿਹੜਾ ਬਿਲਕੁਲ ਚਸ਼ਮਦੀਦ ਸੀਗਾ ਉਸ ਹਾਦਸੇ ਦਾ, ਉਹ ਵੀ ਇਸ ਜਗ੍ਹਾ ਤੇ ਮੌਜੂਦ ਹੈ, ਕਿਉਂਕਿ ਕਾਲਕਾ ਪਿੰਜੌਰ ਰੋਡ ਹੈ ਇਹ ਔਰ ਇੱਥੇ ਹਾਦਸੇ ਦਾ ਸ਼ਿਕਾਰ ਹੋ ਕੇ Rajvir Jawanda ਡਿੱਗ ਪਏ ਸੀ। ਉਹਨਾਂ ਦੀ ਮਹਿੰਗੀ ਬਾਈਕ ਸੀਗੀ ਜਿਹਦੇ ਤੇ ਉਹ ਜਾ ਰਹੇ ਸੀਗੇ ਪਹਾੜਾਂ ਦੇ ਵਿੱਚ ਬਾਈਕ ਰਾਈਡ ਕਰਨ ਦੇ ਲਈ। ਸਿਧਾਰਥ ਨਾਂ ਦਾ ਇਹ ਨੌਜਵਾਨ ਜਿਹੜਾ ਕਿ ਬਿਲਕੁਲ ਉਹਨਾਂ ਦੇ ਪਿੱਛੇ ਪਿੱਛੇ ਬਾਈਕ ਚਲਾਉਂਦਾ ਹੋਇਆ Rajvir Jawanda ਉਹਨਾਂ ਦੇ ਆ ਰਿਹਾ ਸੀਗਾ, ਇਹਨਾਂ ਦੇ ਅੱਖਾਂ ਸਾਹਮਣੇ ਪੂਰਾ ਹਾਦਸਾ ਵਾਪਰਿਆ। ਇਹਨਾਂ ਨੇ ਇੱਕ ਵੀਡੀਓ ਵੀ ਪਾਇਆ। ਸਿਧਾਰਥ ਸਾਡੇ ਨਾਲ ਹੈ ਔਰ ਅਸੀਂ ਉਸੇ ਜਗ੍ਹਾ ਤੇ ਹਾਂ ਜਿੱਥੇ ਐਕਸੀਡੈਂਟ Rajvir Jawanda ਉਹਨਾਂ ਦਾ ਹੋਇਆ। ਸਿਧਾਰਥ, ਬਹੁਤ ਸਾਰੇ ਲੋਕ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਆ, ਮੈਂ ਜਾਨਣਾ ਚਾਹੁੰਦਾ ਕਿ ਐਕਚੁਅਲ ਦੇ ਵਿੱਚ ਹੋਇਆ ਕੀ? Rajvir Jawanda ਦਾ ਜਦੋਂ ਐਕਸੀਡੈਂਟ ਹੋਇਆ ਤੁਸੀਂ ਕਿੱਥੇ ਸੀਗੇ ਉਦੋਂ?
मैं जी अपना ऑफिस को जा रहा था, अपना कालका से अपना बद्दी को ऑफिस को जा रहा था मैं। तो उस टाइम शोरी हॉस्पिटल के सामने से मैं गली में से निकला और वो शोरी हॉस्पिटल से इधर को आ रहे थे। तो 500 मीटर करीब मेरे साथ साथ चले वो। तो यहाँ पे आके सांड लड़ रहे थे, यहाँ पे एग्जैक्ट लोकेशन पे ही यहाँ पे सांड लड़ रहे थे। तो हमारे आगे Bolero चल रही थी, बिल्कुल
punjabi ਬੋਲ ਸਕਦੇ? ਠੀਕ ਹੈ, ਕੋਈ
Bolero ਚੱਲ ਰਹੀ ਸੀਗੀ। ਤਾਂ ਉਹਦੇ ਨਾਲ ਫਿਰ ਆਪਾਂ ਕੀ, ਮੈਂ ਪਹਿਲਾਂ ਹੀ ਦੇਖ ਲਿਆ ਵੀ ਸਾਂਢ ਲੜ ਰਹੇ ਆ। ਮੈंने ਥੋੜੀ ਬਾਈਕ ਆਪਣੀ ਸਲੋ ਕਰ ਲਈ ਪਹਿਲਾਂ ਹੀ, ਕਿਉਂਕਿ ਮੈਨੂੰ ਲੋਕਲ ਹੈ, ਮੈਨੂੰ ਪਤਾ ਹੈ ਸਾਂਢ ਕਿੱਧਰ ਵੀ ਹੋ ਜਾਂਦੇ ਨੇ। ਤਾਂ ਭਾਜੀ ਨੇ ਮੇਰੇ ਖਿਆਲ ਤੇ ਸੋਚਿਆ ਵੀ ਮੈਂ ਸਾਈਡ ਤੋਂ ਨਿਕਾਲ ਲਾਂਗਾ। ਤਾਂ ਉਹ ਸਾਈਡ ਤੋਂ ਨਿਕਾਲਣੇ ਚੱਕਰ ਤੇ Bolero ਵਾਲੇ ਦੇ ਇੱਕਦਮ ਸਾਹਮਣੇ ਆ ਗਏ। Bolero ਵਾਲੇ ਨੇ ਜਿਸ ਤਰ੍ਹਾਂ ਹੀ ਬ੍ਰੇਕ ਮਾਰੀ, ਭਾਜੀ ਤੋਂ ਪਤਾ ਨਹੀਂ ਬ੍ਰੇਕ ਨਹੀਂ ਲੱਗੀ ਜਾਂ ਕੰਟਰੋਲ ਨਹੀਂ ਹੋਈ, ਬਾਈਕ ਸਿੱਧਾ ਜਾ ਕੇ Bolero ਦੇ ਪਿੱਛੇ ਲੱਗੀ ਹੈ।
ਅੱਛਾ, Bolero ਦੇ ਪਿਛਲੇ ਪਾਸੇ ਲੱਗੀ ਹੈ ਬਾਈਕ।
ਪਿਛਲੇ ਪਾਸੇ ਲੱਗੀ ਹੈ। ਹਾਂਜੀ।
ਫਿਰ
ਤਾਂ ਉਸ ਤੋਂ ਬਾਅਦ ਜੀ ਉਹ ਡਿੱਗ ਪਏ ਨੇ ਤੇ ਆਪਾਂ ਵੀ ਬਾਈਕ ਰੋਕੀ ਹੈ ਤੇ ਉਹਨਾਂ ਦੇ ਨਾਲ ਦਾ ਇੱਕ ਸਾਥੀ ਸੀਗਾ ਜਿਹੜਾ ਟਰੰਪ ਬਾਈਕ ਤੇ ਸੀਗਾ ਦੂਸਰਾ, ਤਾਂ ਦੋ ਹੀ ਬੰਦੇ ਸੀਗੇ ਉਸ ਟਾਈਮ। ਤਾਂ ਜਦੋਂ ਉਹਨਾਂ ਨੂੰ ਚੁੱਕਿਆ ਤਾਂ ਉਹ ਉਸੀ ਟਾਈਮ ਬੇਹੋਸ਼ ਹੋ ਗਏ ਸੀਗੇ, ਉਹਨਾਂ ਨੂੰ ਹੋਸ਼ ਨਹੀਂ ਸੀਗਾ ਬਿਲਕੁਲ ਵੀ। ਤਾਂ ਇੱਧਰ ਤੋਂ ਇਸ ਪਾਸੇ ਤੋਂ ਕਾਰ ਜਾ ਰਹੀ ਸੀਗੀ ਆਪਣਾ ਪਿੰਜੌਰ ਵੱਲ ਨੂੰ, ਤਾਂ ਆਪਾਂ ਕਾਰ ਰੋਕ ਕੇ ਕਾਰ 'ਚ ਉਹਨਾਂ ਨੂੰ ਪਾਇਆ, ਤਾਂ ਫਿਰ ਸੋਰੀ ਹਸਪੀਟਲ ਲੈ ਕੇ ਗਏ ਹਾਂ। ਸੋਰੀ ਹਸਪੀਟਲ ਵਾਲੇ ਡਾਕਟਰ ਨੇ उस टाइम ही कह दिया भी ये मतलब कि यहाँ का केस नहीं है, आप 6 लेके चल जाओ, उनको 6 के लिए रेफ़र कर दिया था। बस सोरी हॉस्पिटल तक हम उनको लेके गए। उसके आगे क्या हुआ जी हॉस्पिटल वाले जाने उसके आगे। पर ये अभी क्या नाम है, जो लोग कह रहे हैं अभी स्टंटबाजी कर रहे थे, स्टंटबाजी भी जी बिल्कुल भी नहीं, ना स्पीड में बाइक थी। देखो BMW है, डबल ABS system है, डबल डिस्क ब्रेक के हैं, तो 40 से 50 की स्पीड कोई ज़्यादा है नहीं है बाइक की उनके लिए, ठीक है। और बात है जो टेढ़ी मेढ़ी करके भाई यहाँ पे खड्डे हैं बहुत ज़्यादा, उनसे बचाने के लिए बाइक थोड़ा इधर उधर करनी पड़ती है।
ਪਰ ਤੁਸੀਂ ਕਿੰਨੀ ਕੁ ਪਿੱਛੇ ਆ ਰਹੇ ਸੀਗੇ ਰਾਜਵੀਰ ਹੋਣਾ ਤੋਂ? ਬਿਲਕੁਲ ਥੋੜੀ ਦੂਰ ਹੀ ਆ ਰਹੇ ਸੀਗੇ।
ਮੈਂ ਬਿਲਕੁਲ ਰਾਜਵੀਰ,
ਤੁਸੀਂ ਦੇਖ ਲਿਆ ਉੱਥੋਂ ਜਦੋਂ ਪਿੱਛੇ ਹਸਪੀਟਲ ਹੈ ਉੱਥੋਂ ਤੁਸੀਂ ਦੇਖ ਲਿਆ ਸੀਗਾ ਕਿ ਬਾਈਕ ਰਾਈਡਰ ਜਾ ਰਿਹਾ ਕੋਈ।
ਹਾਂਜੀ ਹਾਂਜੀ, ਤਾਂ ਮੈਂ ਤਾਂ ਮੈਨੂੰ ਨਹੀਂ ਪਤਾ ਸੀਗਾ ਵੀ ਇਹ ਰਾਜਵੀਰ ਜੀ ਨੇ, ਮੈਂ ਉਹਨਾਂ ਦੇ ਬਿਲਕੁਲ ਨਾਲ ਨਾਲ ਸੀਗਾ, ਜੋ ਉਹਨਾਂ ਦਾ ਸਾਥੀ ਉਨਕੇ ਪਿੱਛੇ ਥਾ।
तो जैसे ही हम आगे आगे को हुए तो उन्होंने मतलब कि कोइंसिडेंटली भाई इतना बड़ा केस हो गया जिसकी मतलब कि उम्मीद नहीं थी। बाद में जैसे ही मैंने अपने पेज पे रील डाली है ऑफिस में जाके, तब मैंने बाद 'ਚ 2-3 घंटे बाद पता लग ਵੀ ਉਹ ਰਾਜਵੀਰ ਸੀਗੇ।
ਅੱਛਾ, ਜਦੋਂ ਇਹ ਐਕਸੀਡੈਂਟ ਹੋ ਗਿਆ, ਮੌਕੇ ਤੇ ਕਿੰਨੇ ਕੁ ਸਮਾਂ ਲੱਗਿਆ, ਕਿੰਨੇ ਕੁ ਟਾਈਮ ਬਾਅਦ ਉਹਨਾਂ ਨੂੰ ਨਾਲ ਦੀ ਨਾਲ ਹਸਪੀਟਲ ਲੈ ਗਏ ਸੀਗੇ ਚੁੱਕ ਕੇ?
हाँ जी, 5 से 10 मिनट के बीच में हम उनको हॉस्पिटल लेके गए यहाँ से उठा के, मतलब कि चार पांच बंदों ने उठा के उनको डाला, ठीक है। हमने यहाँ वीडियो कोई नहीं बनाई है, मतलब कि हमने पहले इंसान की जान बचाने की सोची है, बल्कि हमारे को इतना तक नहीं पता था कि वो राजवीर है। हमारे लिए कोई आइडेंटिफाई नहीं था कि कौन बंदा है कौन नहीं, ना तो उनके साथियों ने हमारे को बताया भी कौन बंदा है कौन नहीं है। ਅਗਰ ਥੋੜਾ ਜਿਹਾ ਪਤਾ ਵੀ ਹੁੰਦਾ ਤਾਂ ਆਪਾਂ ਲੋਕਲ ਪੁਲਿਸ ਦੀ ਸਹਾਇਤਾ ਲੈ ਕੇ ਉਹਨਾਂ ਨੂੰ ਥੋੜਾ ਜਲਦੀ ਪਹੁੰਚਾ ਸਕਦੇ ਸੀਗੇ।
ਅੱਛਾ, ਉਹਨਾਂ ਦੇ ਬਾਕੀ ਦੇ ਸਾਥੀ ਸੀਗੇ ਜਿਹੜੇ, ਉਹਨਾਂ ਦਾ ਨਹੀਂ ਕੋਈ, ਉਹਨਾਂ ਦਾ ਬਚਾਅ ਹੋ ਗਿਆ?
ਜਿਹੜੇ ਉਹਨਾਂ ਦਾ ਬਚਾਅ ਹੋ ਗਿਆ ਜੀ, ਉਹ ਪਿੱਛੇ ਹੀ ਰਹਿ ਗਏ ਸੀਗੇ। ਉਹਨਾਂ ਦੇ ਨਾਲ ਬਸ जो था एक थोड़ा सा पीछे चल रहा था, उनका एक बंदा चल रहा था, उन्होंने बाइक रोकी है, उनका सामान लिया है, बाकी गाड़ी में दूसरे बंदे लेके गए हैं जी, उनका साथी नहीं लेके गया, साथी उनका बाद में गया जी हॉस्पिटल। उन्होंने बाइक सांभी है।
ਅੱਛਾ, ਬਾਈਕਾਂ ਔਰ ਫਿਰ ਉਹਨਾਂ ਦਾ ਸਾਥੀ ਜਿਹੜੇ ਸੀ ਉਹ ਇੱਥੋਂ ਵਾਪਸ ਮੁੜ ਗਏ। ਇਹ ਰੋਡ ਜਾਂਦੀ ਵੈਸੇ ਮਨਾਲੀ ਵੱਲ ਨੂੰ?
ਮਨਾਲੀ ਵੱਲ ਨੂੰ ਹੈ, ਮਨਾਲੀ ਰੋਡ ਨੂੰ ਟੱਚ ਹੁੰਦੀ ਹੈ ਨਾਲਾਗੜ੍ਹ ਤੋਂ ਅੱਗੇ ਜਾ ਕੇ।
ਅੱਗੇ ਵੈਸੇ ਮਨਾਲੀ ਸ਼ਾਇਦ ਜਾਣਾ ਹੋਊਗਾ ਉਹਨਾਂ ਨੇ, ਕਿਉਂਕਿ ਬਾਈਕ ਰਾਈਡਿੰਗ ਦਾ ਸ਼ੌਕੀਨ ਸੀਗੇ ਰਾਜ, ਸ਼ੌਕੀਨ ਹੈ ਰਾਜ।
ਹਾਂਜੀ।
ਔਰ ਇੱਥੇ ਜਿੱਦਾਂ ਅਸੀਂ ਦੇਖ ਰਹੇ ਹਾਂ, ਇੱਥੇ ਆਮ ਤੌਰ ਤੇ ਲੋਕ ਕਹਿੰਦੇ ਕਿ ਇੱਥੇ ਕਦੇ ਗਾਵਾਂ ਕਦੇ ਸਾਹਣ ਲੜਦੇ ਹੋਏ ਨਜ਼ਰ ਆ ਜਾਂਦੇ ਆ, ਔਰ ਇਹ ਕਿਹਾ ਜਾ ਰਿਹਾ ਕਿ ਜਿੱਦਾਂ ਤੁਸੀਂ ਦੱਸ ਰਹੇ ਹੋ, ਕੁਝ ਲੋਕ ਕਹਿ ਰਹੇ ਕਿ ਸਟੰਟਬਾਜ਼ੀ ਕਰਦੇ ਆ ਇਹ ਲੋਕ, ਇਸ ਕਰਕੇ ਹਾਦਸੇ ਹੋ ਜਾਂਦੇ ਆ, ਪਰ ਇਹ ਸਟੰਟਬਾਜ਼ੀ ਨਹੀਂ ਸੀਗੀ, ਗਾਵਾਂ ਸਾਹਣ ਲੜ ਰਹੇ ਸੀਗੇ ਔਰ ਉਹਨਾਂ ਤੋਂ ਬਚਣ ਦੇ ਚੱਕਰ ਦੇ ਵਿੱਚ ਇਹ ਹਾਦਸਾ ਹੋ ਗਿਆ।
ਇਹ ਸਟੰਟਬਾਜ਼ੀ ਹਾਂਜੀ, ਸਟੰਟਬਾਜ਼ੀ ਨਹੀਂ ਥੀ, ਨਾ ਤਾਂ ਕੋਈ ਬਾਈਕ ਸਪੀਡ ਮੇ ਥੀ ਜੀ। ਮੈਂ ਵੀ ਆਪਣੇ ਨਾਲ ਨਾਲ ਸੀਗਾ, ਜੇ ਸਟੰਟਬਾਜ਼ੀ ਹੁੰਦੀ ਤਾਂ ਮੈਂ ਉਹਨਾਂ ਨਾਲ ਚੱਲ ਨਹੀਂ ਸਕਦਾ ਸੀਗਾ। ਨਾ ਸਟੰਟਬਾਜ਼ੀ ਵਾਲਾ ਰੋਡ ਹੈ, ਇੰਨਾ ਟ੍ਰੈਫਿਕ ਵਾਲਾ ਰੋਡ ਹੈ ਜੀ, ਇੱਥੇ ਸਟੰਟਬਾਜ਼ੀ ਤਾਂ ਹੋ ਹੀ ਨਹੀਂ ਸਕਦੀ ਪਹਿਲੀ ਬਾਤ ਤਾਂ। ਔਰ ਸਵੇਰੇ ਤਾਂ ਬਹੁਤ ਜ਼ਿਆਦਾ ਟ੍ਰੈਫਿਕ ਹੁੰਦੀ ਹੈ ਇੱਥੇ, ਸਟੰਟਬਾਜ਼ੀ ਵਾਲਾ ਕੋਈ ਥਾ ਹੀ ਨਹੀਂ। ਉਹ ਆਪਣਾ ਨੋਰਮਲ ਜਾ ਰਹੇ ਸੀਗੇ ਜੀ, ਖੱਡੇ ਤੋਂ ਬਚਾਉਣ ਕਰਕੇ ਉਹਨਾਂ ਨੇ ਬਾਈਕ ਇੱਧਰ ਉੱਧਰ ਜ਼ਰੂਰ ਕਰੀ ਹੈ ਪਿੱਛੇ ਦੇ, ਕਿਉਂਕਿ ਰੋਡ ਬਹੁਤ ਜ਼ਿਆਦਾ ਖਰਾਬ ਹੈ।
ਮੈਨੂੰ ਇੱਕ ਗੱਲ ਦੱਸੋ ਸਰਦਾਰ, ਜਦੋਂ ਇਹ ਹਾਦਸਾ ਹੋ ਗਿਆ, ਜਦੋਂ Rajvir Jawanda ਦਾ ਐਕਸੀਡੈਂਟ ਹੋ ਗਿਆ, ਉਸ ਤੋਂ ਬਾਅਦ ਫਿਰ ਤੁਸੀਂ ਲੈ ਕੇ ਜਦੋਂ ਗਏ ਹੋ, ਤੁਸੀਂ ਕੋਈ ਹਿਲਾਉਣ ਦੀ ਕੋਸ਼ਿਸ਼ ਕੀਤੀ ਜਾਂ ਬੋਲਣ ਦੀ ਕੋਸ਼ਿਸ਼ ਕਰ ਰਹੇ ਸੀ, ਅੱਖਾਂ ਖੋਲ ਰਹੇ ਸੀਗੇ ਜਾਂ ਬੇਹੋਸ਼ੀ ਦੀ ਹਾਲਤ ਦੇ ਵਿੱਚ ਸੀਗੇ?
ਜਿਸ ਟਾਈਮ ਗੱਡੀ 'ਚ ਪਾਏ ਸੀਗੇ ਜੀ, ਉਹ ਬਿਲਕੁਲ ਬੇਹੋਸ਼ ਸੀਗੇ, ਠੀਕ ਹੈ। ਜਿਹੜੇ ਗੱਡੀ ਨਾਲ ਲੈ ਕੇ ਗਏ ਆ ਸੋਰੀ ਹਸਪੀਟਲ ਮੈਂ, ਉਹ ਉਸ ਟਾਈਮ ਡਾਕਟਰ ਨੇ ਕਹਿ ਦਿੱਤਾ ਹੈਗਾ ਵੀ ਇਹ ਹਮਾਰੇ ਬਸ ਦਾ ਕੇਸ ਨਹੀਂ ਹੈ, ਉਹਨੂੰ ਤੁਸੀਂ 6 ਲੈ ਜਾਓ ਜਾਂ ਪੀਜੀਆਈ ਲੈ ਜਾਓ। ਮਤਲਬ ਕਿ ਉਹਨੇ ਬੇਸੁੱਧ ਹੋ ਗਏ ਸੀਗੇ ਜੀ। ਉਹ ਜਿਹੜਾ ਨਾਲ ਦਾ ਬੰਦਾ ਸੀਗਾ ਉਹ ਵੀ ਬਿਲਕੁਲ ਘਬਰਾ ਗਿਆ ਸੀਗਾ ਉਹਨਾਂ ਦੀ ਹਾਲਾਤ ਵੇਖ ਕੇ, ਪਰ ਸਾਨੂੰ ਇੰਨਾ ਹੀ ਸੀਗਾ ਵੀ ਇੰਨੀ ਜ਼ਿਆਦਾ ਚੋਟ ਲੱਗੀ ਉਹਨਾਂ ਦੇ ਸਿਰ 'ਚ।
ਮਤਲਬ ਉਦੋਂ ਹਿਲਾਉਣ ਦੀ ਕੋਸ਼ਿਸ਼ ਕੋਈ, ਜਿਵੇਂ ਆਪਾਂ ਆਮ ਤੌਰ ਤੇ ਕੋਈ ਡਿੱਗ ਜਾਂਦਾ ਪਾਣੀ ਪਿਆਉਣ ਦੀ ਕੋਸ਼ਿਸ਼ ਕਰਦੇ ਹਾਂ, ਕੋਈ ਇਹੋ ਜਿਹੀ ਕੋਸ਼ਿਸ਼?
ਨਹੀਂ ਜੀ, ਆਪਾਂ ਨੇ ਪਾਣੀ ਪਿਆਉਣ ਦੀ ਕੋਈ ਕੋਸ਼ਿਸ਼ ਨਹੀਂ ਕੀਤੀ, ਕਿਉਂਕਿ ਗਰਮ ਗਰਮ 'ਚ ਪਾਣੀ ਪਿਆਉਣਾ, ਦੇਖੋ ਜਦੋਂ ਚੋਟ ਲੱਗਦੀ ਹੈ ਤਾਂ ਪਾਣੀ ਪਿਆਉਣਾ ਵੈਸੇ ਚਾਹੀਦਾ ਨਹੀਂ ਹੈ, ਪਹਿਲਾਂ ਡਾਕਟਰ ਤੋਂ ਲੈ ਕੇ ਜਾਓ। ਆਪਾਂ ਨੇ ਉਹੀ ਸਮਝਦਾਰੀ ਦਿਖਾ ਕੇ ਆਪਾਂ ਨਾਲ ਦੇ ਹਸਪੀਟਲ ਨਾਲ ਲੈ ਕੇ ਗਏ ਜਿਹੜਾ 100-200 ਮੀਟਰ ਦੇ ਕਰੀਬ ਵਿੱਚ ਹੈ ਬਸ।
ਉਸ ਤੋਂ ਬਾਅਦ ਤੁਸੀਂ ਨਾਲ ਗਏ ਸੀਗੇ ਹਸਪੀਟਲ?
ਹਾਂਜੀ, ਮੈਂ ਨਾਲ ਗਿਆ।
ਜਦੋਂ ਚੁੱਕ ਕੇ ਲੈ ਕੇ ਗਏ ਆ?
ਹਾਂਜੀ, ਮੈਂ ਪਿੱਛੇ ਪਿੱਛੇ ਹਸਪੀਟਲ ਗਿਆ ਸੀਗਾ। ਉਸ ਤੋਂ ਬਾਅਦ ਉਹਨਾਂ ਨੂੰ 6 ਸੈਕਟਰ ਰੈਫਰ ਕਰ ਦਿਆ ਗਿਆ।
ਪਰ ਇਹ ਜਦੋਂ ਤੁਸੀਂ ਇਹ ਰੀਲ ਪਾਈ ਕਿ ਇਸ ਜਗ੍ਹਾ ਦੇ ਉੱਪਰ ਇਹ ਹਾਦਸਾ ਵਾਪਰ ਗਿਆ, ਤੁਹਾਡੀ ਰੀਲ ਬਹੁਤ ਸਾਰੇ ਲੋਕਾਂ ਨੇ ਦੇਖੀ, ਉਸ ਤੋਂ ਬਾਅਦ ਹੀ ਅਸੀਂ ਵੀ ਤੁਹਾਨੂੰ ਸੰਪਰਕ ਕੀਤਾ ਕਿ ਸਿਧਾਰਥ ਐਕਚੁਅਲ ਦੇ ਵਿੱਚ ਕਹਾਣੀ ਪਤਾ ਲੱਗ ਸਕੇ ਕਿ ਇਹ ਹਾਦਸਾ ਹੋਇਆ ਕਿਵੇਂ, ਕਿਵੇਂ ਇਹ ਐਕਸੀਡੈਂਟ ਹੋਇਆ। ਜਿਹੜਾ ਗੱਡੀ ਵਾਲਾ Bolero ਵਾਲਾ ਸੀ, ਉਹਦੀ ਵੀ ਕੋਈ ਗਲਤੀ ਨਹੀਂ ਸੀ ਜਾਂ ਗਲਤੀ ਹੈਗੀ ਸੀ?
गलती किसी की भी नहीं थी, जिसमें उसने भी सांडों से एकदम मतलब कि जो सांड बिल्कुल Bolero के सामने आ गए थे, उन्होंने भी उससे बचाने की कोशिश में अपनी ब्रेक मार ली थी, नहीं तो उनका भी नुकसान हो जाना था। ये जाके मतलब कि Bolero के बैक साइड पे बजे जाके।
ਅੱਛਾ, Bolero ਵੀ ਇੱਧਰ ਹੀ ਜਾ ਰਹੀ ਸੀਗੀ। ਅੱਗੇ Bolero ਜਾ ਰਹੀ ਹੈ, ਉਹਨੇ ਸਾਹਨ ਲੜਦੇ ਹੋਏ ਦੇਖ ਲਿਓ, ਉਹਨੇ ਸਾਈਡ ਮਾਰੀ ਔਰ ਸੇਮ ਹੀ ਰਾਜਵੀਰ ਨੇ ਕੀਤਾ ਔਰ ਇਹਨਾਂ ਦੀ ਬਾਈਕ ਜਿਹੜੀ Bolero ਦੇ ਪਿੱਛੇ ਟਕਰਾ ਗਈ, ਹੈ ਨਾ?
हाँ जी।
ਬਹੁਤ ਜ਼ਿਆਦਾ ਨੁਕਸਾਨ, ਜਿਵੇਂ ਆਮ ਤੌਰ ਤੇ ਤੁਸੀਂ ਕਹਿ ਰਹੇ ਹੋ 30 40 ਦੀ ਸਪੀਡ, 40 50 60 ਦੀ ਸਪੀਡ ਤੇ ਹੋਊਗੀ ਉਹਨਾਂ ਦੀ ਬਾਈਕ ਔਰ ਆ ਸ਼ਾਇਦ ਉਹਨਾਂ ਦੇ ਰਾਜਵੀਰ ਦੇ ਬਾਈਕ ਦੇ ਪਾਰਟ ਪਿਆ।
ਰਾਜਵੀਰ ਦੀ ਬਾਈਕ ਦਾ ਪਾਰਟ ਹੈ BMW ਦਾ, ਦੇਖੋ, ਠੀਕ ਹੈ ਨਾ? ਮਤਲਬ ਕਿ ਸਿਰਫ ਆਹੀ ਡੈਮੇਜ ਹੋਇਆ, ਕੁਝ ਹੋਰ ਡੈਮੇਜ ਬਾਈਕ ਤੇ ਹੋਇਆ ਨਹੀਂ। ਜੇ ਇੰਨੀ ਜ਼ੋਰ ਕੇ ਕਹਿ ਜਿਹੜਾ ਨਿਊਜ਼ ਮੀਡੀਆ 'ਚ ਦਿਖਾ ਰਹੇ ਨਾ ਵੀ उनके बाइक के परखच्चे उड़ गए हैं, बाइक बिल्कुल ठीक थी, उनका सिर्फ एक साइड का ये मिरर टूटा है। अगर इतनी स्पीड में होते तो सिर्फ इतना नुकसान होता, सिर्फ एक शीशे का। हम भी बाइक चलाते हैं डेली, हमारे को भी पता भी नुकसान कितना होता है अगर हम 80-90 की स्पीड में हो।
ਪਰ ਗੱਲ ਇਹੀ ਹੈ ਕਿ ਬਾਈਕ ਦਾ ਕੋਈ ਜ਼ਿਆਦਾ ਨੁਕਸਾਨ ਨਹੀਂ, ਕੋਈ ਚੀਜ਼ ਉਹਨਾਂ ਨੁਕਸਾਨ ਨਹੀਂ ਹੋ ਪਾਇਆ, ਪਰ ਅੰਦਰੂਨੀ ਸੱਟਾਂ ਹੀ ਬਹੁਤ ਆ ਗਈਆਂ ਕਿ ਬਹੁਤ ਜ਼ਿਆਦਾ ਸੀਰੀਅਸ ਸਿਚੁਏਸ਼ਨ ਦੇ ਵਿੱਚ ਹੈ ਹੁਣ ਉਹ।
ਹਾਂਜੀ, ਆਪਾਂ ਵੀ ਆਹੀ ਸੋਚ ਰਹੇ ਹਾਂ ਵੀ ਇੰਨੀ ਜ਼ੋਰ ਕੇ ਤਾਂ ਐਕਸੀਡੈਂਟ ਹੋਇਆ ਵੀ ਨਹੀਂ ਹੈ। ਜਿਸ ਨਾਲ ਹਿਸਾਬ ਨਾਲ ਐਕਸੀਡੈਂਟ ਨੋਰਮਲ ਐਕਸੀਡੈਂਟ ਥਾ, ਪਰ ਜਿਸ ਹਿਸਾਬ ਨਾਲ ਉਹਦੇ ਸਿਰ 'ਚ ਚੋਟ ਲੱਗੀ ਸੀਗੀ, ਜਾਂ ਤਾਂ ਜਿਹੜੇ ਇਕਵਿਪਮੈਂਟ ਉਹਨਾਂ ਨੇ ਹੈਲਮਟ ਚਲਾਏ ਸੀਗੇ, ਜਾਂ ਤਾਂ ਉਹਨਾਂ ਨਾਲ ਉਹਨਾਂ ਨੂੰ ਕੋਈ ਡੈਮੇਜ ਹੋਇਆ ਪਾਰਟ ਮਾਈਂਡ ਦਾ, ਕਿਉਂਕਿ ਅੰਦਰ ਉਹਨਾਂ ਨੇ ਮਾਈਕ ਵਗੈਰਾ ਸਾਰਾ ਕੁਝ ਲਗਾਇਆ ਹੋਇਆ ਸੀਗਾ ਆਪਣੇ ਮਤਲਬ ਕਿ ਜਿਹੜੇ ਸਾਥੀਆਂ ਨਾਲ ਸੰਪਰਕ ਕਰਨ ਵਾਸਤੇ, ਜਾਂ ਤਾਂ उनके साथ उनका कोई डैमेज हुआ पार्ट, मतलब कि ऐसा कोई मतलब कि ਕੋਈ
ਬਲੱਡ, ਸਿਰ ਤੋਂ ਬਲੱਡ ਵਗੈਰਾ ਕੁਝ ਨਹੀਂ ਨਿਕਲਿਆ ਬਾਹਰ, ਬਲੱਡ ਬਲੀਡਿੰਗ ਨਹੀਂ ਹੋਈ?
ਕੁਛ ਨਹੀਂ ਸੀਗਾ ਜੀ। ਜਿਸ ਟਾਈਮ ਆਪਾਂ ਚੈੱਕ ਕਰਿਆ ਉਸ ਟਾਈਮ ਕੁਛ ਨਹੀਂ ਸੀਗਾ।
ਔਰ ਜਿੱਦਾਂ ਕਹਿ ਰਹੇ ਹੋ ਬਲੀਡਿੰਗ ਨਹੀਂ, ਪ੍ਰੋਪਰ ਕਿੱਟ ਪਾਈ ਹੋਈ ਸੀ ਕਿਉਂਕਿ ਉਹ ਪੂਰਾ ਸੇਫਟੀ ਦਾ ਪੂਰਾ ਖਿਆਲ ਰੱਖਦਾ ਰਾਜਵੀਰ। ਵੈਸੇ ਮੈਂ ਉਹਨਾਂ ਦੇ ਕਾਫੀ ਵੀਡੀਓਜ਼ ਦੇਖੇ ਆ।
ਉਹਨਾਂ ਨੇ ਪ੍ਰੋਪਰ ਕਿੱਟ ਪਾਈ ਹੋਈ ਸੀਗੀ। ਹੈਲਮਟ ਦੇ ਅੰਦਰ ਉਹਨਾਂ ਨੇ ਆਪਣਾ ਮਤਲਬ ਕਿ ਕਵਰ ਪਾਇਆ ਹੋਇਆ ਸੀਗਾ, ਜਿਹੜਾ ਆਪਾਂ ਨੋਰਮਲ ਧੂੜ ਮਿੱਟੀ ਤੋਂ ਬਚਣ ਦੇ ਲਈ ਲਾਉਂਦੇ ਹਾਂ, ਠੀਕ ਹੈ। ਆਪਾਂ ਹੈਲਮਟ ਤਾਰ ਕੇ ਜਦੋਂ ਸਿਰ ਦਾ ਕਵਰ ਨਹੀਂ ਤਾਰਿਆ ਸੀਗਾ, ਉਹ ਡਾਕਟਰ ਨੇ ਜਾ ਕੇ ਹਸਪੀਟਲ 'ਚ ਤਾਰਿਆ, ਠੀਕ ਹੈ ਨਾ? ਬਾਅਦ 'ਚ ਉਹਨਾਂ ਨੇ ਚੈੱਕ ਕਰਿਆ ਤਾਂ ਹੀ ਉਹਨਾਂ ਨੇ ਮਨਾ ਕਰਤੀ ਬਈ ਇਹ ਸਾਡੇ ਵੱਸ ਦਾ ਕੇਸ ਨਹੀਂ ਹੋ ਰਿਹਾ, ਤੁਸੀਂ ਇਹਨਾਂ ਨੂੰ ਬੜੇ
ਐਗਜ਼ੈਕਟ ਇਹੀ ਜਗ੍ਹਾ ਸੀਗੀ ਹੈ, ਐਗਜ਼ੈਕਟ ਆ ਜਗ੍ਹਾ ਸੀਗੀ ਜਿੱਥੇ Rajvir Jawanda ਹੁਣਾਂ ਦਾ ਐਕਸੀਡੈਂਟ ਹੋਇਆ, ਜਿੱਥੇ Rajvir Jawanda ਹਾਦਸੇ ਦਾ ਸ਼ਿਕਾਰ ਹੋਇਆ। ਇੱਥੇ ਦੱਸਿਆ ਜਾ ਰਿਹਾ ਰਾਜਵੀਰ ਹੁਣੀ ਇਧਰੋਂ ਆ ਰਹੇ ਸੀ, ਜਦੋਂ ਪੰਜੌਰ ਤੋਂ ਅੱਗੇ ਮਨਾਲੀ ਰੋਡ ਵੱਲ ਨੂੰ ਜਾ ਰਹੇ ਸੀਗੇ ਤਾਂ ਅੱਗੇ ਸਾਹਨ ਲੜ ਰਹੇ ਸੀਗੇ ਔਰ ਉਹਨਾਂ ਤੋਂ ਬਚਾਉਣ ਦੇ ਚੱਕਰ ਦੇ ਵਿੱਚ ਇੱਕ Bolero ਗੱਡੀ ਕੱਟ ਮਾਰਦੀ ਹੈ। ਪਿੱਛੇ ਹੀ ਰਾਜਵੀਰ ਜਦੋਂ ਉਹਨਾਂ ਤੋਂ ਬਚਣ ਲਈ ਕੱਟ ਮਾਰਦਾ ਤਾਂ ਉਹ ਫਿਰ ਉਹਨਾਂ ਦੀ ਬਾਈਕ ਜਿਹੜੀ ਆ Bolero ਗੱਡੀ ਦੇ ਪਿੱਛੇ ਟਕਰਾ ਜਾਂਦੀ ਹੈ, ਜਿੱਦਾਂ ਚਸ਼ਮਦੀਦ ਨੇ ਮੌਕੇ ਦੇ ਉੱਪਰ ਦੱਸਿਆ, ਕਿਉਂਕਿ ਇਹਨਾਂ ਦੀ ਬਾਈਕ ਵੀ, ਇਸ ਬਾਈਕ ਤੇ ਇਹ ਆ ਰਹੇ ਸੀਗੇ ਪਿੱਛੇ ਪਿੱਛੇ। ਸਿਧਾਰਥ ਹੁਣੀ ਲੋਕਲ ਇੱਥੋਂ ਦੇ ਰਹਿਣ ਵਾਲੇ ਆ ਔਰ ਉਹਨਾਂ ਨੇ ਪੂਰੀ ਮੌਕੇ ਦੀ ਸਿਚੁਏਸ਼ਨ ਦੱਸੀ ਹੈ ਕਿ ਕਿਵੇਂ ਇਹ ਹਾਦਸਾ ਹੋਇਆ। ਨਾਲ ਦੀ ਨਾਲ Rajvir Jawanda ਹੁਣਾਂ ਨੂੰ ਚੁੱਕ ਕੇ ਲਿਜਾਇਆ ਗਿਆ ਸੀਗਾ, ਹਸਪੀਟਲ ਐਡਮਿਟ ਉਹਨਾਂ ਨੂੰ ਕਰਵਾਇਆ ਗਿਆ ਔਰ ਇੱਥੋਂ ਫਿਰ ਡਾਕਟਰਾਂ ਨੇ ਜਵਾਬ ਦਿੱਤਾ ਸੀ ਕਿ ਸਾਡੇ ਵੱਸ ਦਾ ਰੋਗ ਨਹੀਂਗਾ, ਤੁਸੀਂ ਹੋਰ ਹਸਪੀਟਲ ਲੈ ਕੇ ਜਾਓ। ਤਾਂ ਫਿਰ ਉਹਨਾਂ ਨੂੰ ਹੁਣ ਫੋਰਟਿਸ ਦੇ ਵਿੱਚ ਐਡਮਿਟ ਕਰਵਾਇਆ ਗਿਆ। ਫੋਰਟਿਸ ਹਸਪੀਟਲ ਦੇ ਵਿੱਚ Rajvir Jawanda ਹੁਣਾਂ ਦਾ ਇਲਾਜ ਚੱਲ ਰਿਹਾ। ਦੁਆਵਾਂ ਅਰਦਾਸਾਂ ਕੀਤੀਆਂ ਜਾ ਰਹੀਆਂ ਨੇ ਕਿ Rajvir Jawanda ਜਲਦੀ ਠੀਕ ਹੋ ਜਾਣ ਤੇ ਜਲਦੀ ਫਿਰ ਉਸੇ ਤਰ੍ਹਾਂ ਸਟੇਜਾਂ ਤੇ Rajvir Jawanda ਗੀਤ ਗਾਉਂਦਾ, ਭੰਗੜੇ ਪਾਉਂਦਾ ਹੋਇਆ ਨਜ਼ਰ ਆਵੇ। ਕੈਮਰਾ ਪਰਸਨ
ਅੱਛਾ ਜੀ, ਵੇਖਿਆ।
ਓਏ ਹੋਏ। ਅੱਛਾ, ਇਹ ਮਤਲਬ ਕਿ ਸਮਝ ਲਓ ਕਿ ਚਸ਼ਮਦੀਦ ਗਵਾਹ ਸੀਗਾ, ਕਿਉਂਕਿ ਇਹ ਇਹਨਾਂ ਦੇ ਪਿੱਛੇ ਹੀ, Rajvir Jawanda ਦੇ ਪਿੱਛੇ ਪਿੱਛੇ ਹੀ ਜਾ ਰਹੇ ਸੀਗੇ।
ਪਿੱਛੇ ਪਿੱਛੇ ਜਾ ਰਹੇ ਸੀ, ਬਿਲਕੁਲ।
ਅੱਛਾ, ਔਰ ਇਸ ਬੰਦੇ ਨੂੰ ਵੀ, ਸਿਧਾਰਥ ਦਾ ਨਾਮ ਸੀ ਨਾ ਮੁੰਡੇ ਦਾ, ਇਹਨੂੰ ਵੀ ਨਹੀਂ ਸੀ ਪਤਾ ਕਿ ਇਹ ਰਾਜਵੀਰ ਹੈ।
ਹਾਂਜੀ। Rajvir Jawanda, ਬਿਲਕੁਲ।
ਉਹ ਕਹਿੰਦਾ ਮੈਨੂੰ ਐਂਡ ਤੱਕ ਵੀ ਨਹੀਂ ਪਤਾ ਚੱਲਿਆ, ਮੈਂ ਹੱਦ ਤੱਕ ਰੀਲ ਬਣਾ ਕੇ ਵੀ ਪਾਤੀ, ਮੈਨੂੰ ਫਿਰ ਵੀ ਨਹੀਂ ਪਤਾ ਚੱਲਿਆ ਕਿ ਯਾਰ ਇਹ Rajvir Jawanda ਹੈ।
Rajvir Jawanda, ਮਤਲਬ ਇੱਕ ਬੰਦਾ ਹੁੰਦਾ ਨਾ, ਇੱਕ ਵੇਖਿਆ ਹੁੰਦਾ, ਇੱਕ ਉਸ ਟਾਈਮ ਬੰਦੇ ਨੂੰ ਪਤਾ ਨਹੀਂ ਹੁੰਦਾ, ਇੱਕ ਯਕਦਮ ਫੇਸ ਸਾਹਮਣੇ ਆ ਜਾਣਾ ਤੇ ਉਸ ਚੀਜ਼ ਦੀ ਇੰਨੀ ਆਇਡੈਂਟੀਫਿਕੇਸ਼ਨ।
ਅੱਛਾ,
ਦੂਸਰਾ ਕਹਿੰਦੇ ਨੇ ਕਿ ਏਡਾ ਸਵੀਅਰ ਐਕਸੀਡੈਂਟ ਵੀ ਨਹੀਂ ਹੋਇਆ।
ਇਹਨੂੰ ਕਹਿੰਦੇ ਨੇ ਮੁਕੱਦਰਾਂ ਦੀ ਸੱਟ।
ਬਿਲਕੁਲ।
ਠੀਕ ਹੈ, ਕਿਉਂਕਿ ਤੁਸੀਂ ਦੇਖੋ, ਕਹਿੰਦਾ ਯਾਰ ਇੰਨੀ ਸਪੀਡ ਵੀ ਨਹੀਂ ਸੀਗੀ, 40-50 ਦੀ ਸਪੀਡ ਸੀ।
ਕਈ ਲੋਕੀ ਕਹਿੰਦੇ ਜੀ ਸਟੰਟ ਕਰਨ ਦੇ ਸਨ, ਬਾਈਕ ਨੂੰ ਘੁਮਾਉਣ ਦੇ ਸਨ, ਸਟੰਟਬਾਜ਼ੀ ਕਰਨ ਦੇ ਸਨ, ਤੇ ਉਹ ਵਾਕਈ ਉਹਨਾਂ ਨੇ ਸਹੀ ਆਖਿਆ, ਉਹ ਤੇ ਰੋਡ ਹੀ ਸਟੰਟਬਾਜ਼ੀ ਵਾਲਾ ਨਹੀਂ ਲੱਗਣ ਦਿਆ।
ਅੱਛਾ, ਇਸ ਤੋਂ ਯਾਰ ਖੱਡੇ ਨੇ ਨਾ, ਮਤਲਬ ਕਿ ਬਚਾਨਾ ਰੋਡ ਤੋਂ ਇੱਧਰ ਕਰਨਾ। ਅੱਛਾ, ਫਿਰ ਕਈ ਵੀਡੀਓ ਦੇ ਵਿੱਚ ਵਾਕਈ ਉਹਨਾਂ ਜਿਵੇਂ ਦੱਸਿਆ ਨਾ, ਕਈ ਵੀਡੀਓ ਕਿ ਪੜਖੱਚੇ ਉੱਡ ਗਏ ਉਹ। ਇਸ ਤੋਂ ਪਹਿਲੇ ਆਪਾਂ ਵੀਡੀਓ ਵੇਖੀ, ਉਹਦੇ ਵਿੱਚ ਦੇਖਿਆ ਕਿ ਜਿਵੇਂ ਬਾਈਕ ਡਿੱਗੀ ਹੋਈ ਹੈ, ਕੋਈ ਲੱਗਦਾ ਕਿ ਬਾਈਕ ਦਾ ਨੁਕਸਾਨ ਹੋਇਆ?
ਹਾਂ।
ਬਾਈਕ ਦਾ ਨੁਕਸਾਨ ਨਹੀਂ ਹੋਇਆ, ਕਿਉਂਕਿ 40-50 ਦੇ ਉੱਤੇ ਯਾਰ ਕਿੰਨਾ ਕੁ ਨੁਕਸਾਨ ਬਾਈਕ ਦਾ ਹੈਗਾ, ਉਹ ਵੀ ਜਸਟ ਪਿੱਛੋਂ ਵੱਜੇ ਨੇ ਜਾ ਕੇ।
ਹਾਂ, ਅੱਗੋਂ ਮੈਨੂੰ ਇਹ ਸੀ ਕਿ ਪਤਾ ਨਹੀਂ ਫਰੰਟ ਤੋਂ ਜਾ ਕੇ ਦੋਵਾਂ ਦੀ ਟੱਕਰ ਹੋ ਗਈ, ਤਦ ਉਹਨੂੰ ਉਹਨਾਂ ਝਟਕਾ ਲੱਗਿਆ।
ਇੱਕ ਹੋਵੇ ਨਾ, ਹਾਂ, ਮੈਨੂੰ ਵੀ ਇਹੀ ਲੱਗਾ ਸੀਗਾ ਕਿ ਇਧਰੋਂ ਵੀ ਗੱਡੀ ਆਈ ਹੈ ਤੇ ਉਹਦੇ 'ਚ ਮਤਲਬ ਆਪਣਾ ਸੰਢਿਆਂ ਤੋਂ ਬਚਾ ਕੇ ਕਿਤੇ ਆਪਸ ਵਿੱਚ ਟਕਰਾਇਆ, ਫਿਰ ਜ਼ਿਆਦਾ ਨੁਕਸਾਨ ਹੋਣਾ ਸੀਗਾ।
ਹਾਂ, ਮੈਂ ਕਿਹਾ ਫਿਰ ਉਹ ਤਦ ਹਿੱਟ ਹੋ ਗਈ ਹੈ, ਜਿਸਮ ਇਹਨਾਂ ਦਾ ਇੰਨਾ ਜਿਹੜਾ ਇੰਨਾ ਫ੍ਰੈਕਚਰ ਹੋ
ਠੀਕ ਹੈ, ਹਾਂ, ਪਰ ਉਹ ਬਲੈਰੋ ਵੀ ਆਪਣਾ ਕਹਿੰਦੇ ਸੀ ਬਲੈਰੋ ਅੱਗੇ ਸੀਗੀ ਤੇ ਸੰਡੇ ਆਪਸ 'ਚ ਲੜਨ ਦੇ ਸੀਗੇ। ਬਲੈਰੋ ਨੇ ਕਿਹਾ ਚੱਲ ਮੈਂ ਇਹ ਲੜਦੇ ਆ ਤੇ ਮੈਂ ਆਰਾਮ ਨਾਲ ਪਿੱਛੋਂ ਦੀ ਕੱਢ ਕੇ ਲੈ ਜਾਂਦਾ ਵਾਂ।
ਕਾਟ ਕੇ ਲੈ ਜਾਂਦਾ। ਇਹਨਾਂ ਨੇ ਵੀ ਇੰਝ ਹੀ ਕੀਤਾ ਕਿ
ਇਹਨਾਂ ਨੇ ਵੀ ਮਗਰ ਹੀ ਕੀਤੀ, ਪਰ ਬਲੈਰੋ ਨੂੰ ਬ੍ਰੇਕ ਲਾਣੀ ਪੈ ਗਈ। ਜਿਵੇਂ ਉਹਨਾਂ ਨੇ ਬ੍ਰੇਕ ਲਾਈ, ਇਹਨਾਂ ਕੋਲ ਬ੍ਰੇਕ ਲੱਗੀ ਹੀ ਨਹੀਂ, ਇਹ ਪਿੱਛੋਂ ਜਾ ਕੇ ਹਿੱਟ ਕੀਤੇ ਨੇ।
ਹਾਂ, ਹਿੱਟ ਹੋਏ ਨੇ।
ਬਟ ਯਾਰ ਮੈਨੂੰ ਇਹ ਨਹੀਂ ਇੱਕ ਸਮਝ ਲੱਗਦੀ, ਇੰਨੀ ਕੁ ਸਪੀਡ ਦੇ ਉੱਤੇ ਕਹਿੰਦਾ ਯਾਰ ਇਹ ਮਤਲਬ ਕਿ ਡਿੱਗੇ ਨੇ, ਡਿੱਗਦੇ ਨਾਲ ਬੇਹੋਸ਼ ਹੋ ਗਏ ਨੇ। ਇਟਸ ਮੀਨ ਕਿ ਜਦੋਂ ਉਹਨਾਂ ਨੂੰ ਹਿੱਟ ਕੀਤਾ ਗਿਆ ਨਾ, ਉਦੋਂ ਕਿ ਕਰੈਕ ਹੋਈਆਂ, ਉਦੋਂ ਹੀ ਹੋ ਗਈਆਂ, ਕਿਉਂਕਿ ਜਦੋਂ ਫਿਰ ਉਸ ਤੋਂ ਬਾਅਦ ਹੋਸ਼ ਨਹੀਂ ਨਾ ਆਈ।
ਇੰਜਰੀਜ਼ ਉਹਨਾਂ ਦੀ ਉਦੋਂ ਹੀ ਹੋ ਗਈਆਂ ਨੇ, ਕਿਉਂਕਿ ਅਗਰ ਉਹ ਸਡਨਲੀ ਬੇਹੋਸ਼ ਹੋ ਗਏ ਨੇ ਨਾ, ਇਟਸ ਮੀਨ ਕਿ ਉਹਨਾਂ ਦੀ ਸਪਾਈਨਲ ਕਾਰਡ ਤੇ ਉਹਨਾਂ ਦਾ ਸਰਵਾਈਕਲ ਜਿਹੜੀ ਸੀ ਉਸ ਟਾਈਮ ਬ੍ਰੇਕ ਹੋ ਗਈ ਸੀ, ਤਦ ਹੀ ਉਹ ਕਹਿੰਦੇ ਕੋਈ ਖੂਨ ਨਹੀਂ ਨਿਕਲਿਆ, ਕੋਈ ਕੁਛ ਨਹੀਂ ਹੋਇਆ।
ਹਾਂ, ਬ੍ਰੇਕ ਹੋ ਗਈ ਸੀ।
ਲੇਕਿਨ ਉਹਨਾਂ ਦੇ ਜਿਹੜੇ ਨਾਲ ਦੇ ਸਾਥੀ ਸਨ, ਉਹ ਇੱਕ ਵਾਰੀ ਉਹ ਵੀ ਵੇਖ ਕੇ ਪਰੇਸ਼ਾਨ ਹੋ ਗਏ ਸਨ ਕਿ ਕਿਉਂਕਿ ਉਹਨਾਂ 'ਚ ਸੁੱਧ ਬੁੱਧ ਕੋਈ ਰਹੀ ਨਹੀਂ।
ਹਾਂ, ਤੇ ਮਤਲਬ ਬੇਜਾਨ ਹੋ ਗਏ ਨਾ, ਮਤਲਬ ਹੋਸ਼ ਨਹੀਂ ਰਹੀ।
ਤੇ ਜਿਵੇਂ ਉਹਨਾਂ ਨੂੰ, ਹਾਂ, ਜਿਵੇਂ ਉਹਨਾਂ ਨੂੰ ਚੁੱਕ ਕੇ ਪਾਇਆ ਵਾ, ਉਦੋਂ ਵੀ ਉਹ ਵੇਖਿਆ, ਮਤਲਬ ਇਹ ਚੀਜ਼ ਇੰਨੀ ਕੁ ਜਿਹੜੀ ਸਾਡੀ ਬੈਕਬੋਨ ਆ ਨਾ, ਉਹ ਇੰਨੀ ਕੁ ਸੈਂਸਿਟਿਵ ਹੁੰਦੀ ਆ ਨਾ, ਜਿਹਦਾ ਕੋਈ ਹਿਸਾਬ ਨਹੀਂ।
ਇਹਦੇ ਤਾਂ ਰੀੜ੍ਹ ਦੀ ਹੱਡੀ ਹੈ ਨਾ,
ਤੇ ਮਾਸਾ ਜੀ ਵੀ ਕੋਈ ਸੱਟ ਲੱਗੇ ਤੇ ਸਮਝ ਤੁਸੀਂ ਬੰਦਾ ਅਨਕੌਂਸ਼ੀਅਸ ਹੋ ਜਾਂਦਾ ਵਾ, ਪੈਰਾਲਾਈਜ਼ ਵੀ ਹੋ ਜਾਂਦਾ ਵਾ।
ਉਹ ਪੈਰਾਲਾਈਜ਼ ਵੀ ਹੋ ਜਾਂਦਾ ਹੈ।
ਬਾਕੀ ਇਹ ਵਾ ਕਿ ਦਵਾਈ ਕਰ ਸਕਦੇ ਆ, ਜਿਵੇਂ ਜਿਵੇਂ ਖਬਰ ਆਉਂਦੀ ਹੈ, ਇੱਕ ਇੱਕ ਚੀਜ਼ ਜਿਹੜੀ ਆ ਨਾ ਸ਼ੌਕਿੰਗ ਹੁੰਦੀ ਜਾਂਦੀ।
ਓਹ
ਇੰਝ ਹੀ ਤੇ ਉਹ ਕਾਮਰਾਨ ਭਾਈ ਨੂੰ ਵੀ ਤੇ ਇੰਝ ਹੀ ਹੋਇਆ ਸੀ ਵੀ ਕਹਿੰਦੇ ਜਿਹੜੀ ਮੁਕੱਦਰ 'ਚ ਸੱਟ ਲੱਗਣੀ ਹੁੰਦੀ ਆ, ਉਹ ਵੀ ਕਹਿੰਦੇ ਨੇ ਮੈਂ ਕੁਛ ਵੀ ਨਹੀਂ, ਨਾ ਮੇਰੇ ਅੱਗੇ ਕੋਈ ਪੱਥਰ, ਨਾ ਮੇਰੇ ਅੱਗੇ ਕੋਈ ਚੀਜ਼, ਮੈਂ ਸਿੱਧਾ ਸਿੱਧਾ ਚਲਾਉਂਦਾ ਤੇ ਮੋਟਰਸਾਈਕਲ ਤੋਂ ਡਿੱਗਾ ਤੇ ਉਹਨਾਂ ਦੀ ਹੱਡੀ ਟੁੱਟ ਗਈ।
ਹਾਂ, ਟੁਰਦਾ ਟੁਰਦਾ ਮੋਟਰਸਾਈਕਲ ਦੇ ਉੱਤੇ। ਹਾਂ, ਆ ਜਿਹੜੀ ਆ ਕੀ ਇਹਨੂੰ ਆਪਣਾ ਇਹਨੂੰ ਕਹਿੰਦੇ ਹੁੰਦੇ ਨੇ ਆਪਣਾ ਕਲੈਵੀਕਲ ਬੋਨੀ, ਇਹਨੂੰ punjabi ਦੇ ਵਿੱਚ ਕਹਿੰਦੇ ਨੇ ਹਸਲੀ, ਹਸਲੀ ਇਹਨੂੰ ਕਹਿੰਦੇ ਨੇ।
ਕਲੈਵੀਕਲ ਬੋਨ ਜਿਹੜੀ ਬਿਊਟੀ ਬੋਨ ਹੁੰਦੀ ਆ, ਉਹ ਜਿਹੜੀ ਹਸਲੀ ਹਸਲੀ ਇਹ ਜਗ੍ਹਾ ਤੋਂ ਹੱਡੀ ਟੁੱਟ, ਮਤਲਬ ਜਿਹੜੀ ਸੱਟ ਤੁਹਾਡੇ ਮੁਕੱਦਰਾਂ 'ਚ ਹੁੰਦੀ ਆ, ਉਹ ਤੁਹਾਨੂੰ ਲੱਗਣੀ ਲੱਗਣੀ।
ਹਾਂ, ਮੁਕੱਦਰਾਂ 'ਚ ਹੱਤਾ ਕਿ ਦੇਖ ਲਓ ਇੰਨੀ ਇੰਨੀ ਬਾਈਕ ਜਾਂ ਤੇ ਹੋਵੇ ਨਾ ਕਿ ਅਸੀਂ ਕਹੀਏ ਕਿ ਵੀ 1300 ਸੀਸੀ ਬਾਈਕ ਹੈ, ਠੀਕ ਹੈ, ਉਹ ਬਹੁਤ ਜੀ 150 200 ਤੇ ਜਾ ਰਹੀ ਸੀਗੀ,
ਨੋ ਡਾਊਟ, ਨੋ ਡਾਊਟ, ਜਿਹੜੇ ਬੰਦੇ ਨੇ ਵੀ ਇਹ ਸੁਣਿਆ ਹੋਏਗਾ, ਜਿਨ੍ਹਾਂ ਨੂੰ ਵੀ ਸਭ ਤੋਂ ਪਹਿਲੇ ਪਤਾ ਚੱਲਿਆ, ਉਹਨਾਂ ਦੇ ਜ਼ਿਹਨ 'ਚ ਸਭ ਤੋਂ ਪਹਿਲੇ ਮਾਈਂਡ 'ਚ ਇਹੀ ਆਂਦਾ ਪਿਆ ਸੀ ਕਿ ਬਾਈਕ ਤੇਜ਼ ਹੋਣੀ ਹੈ, ਜਿਹਦੀ ਵਜ੍ਹਾ ਤੋਂ ਬਾਈਕ ਉਹਨਾਂ ਕੋਲ ਨਹੀਂ ਸੰਭਾਲੀ ਗਈ।
ਸਪੀਡ ਤੇ ਹੋਏਗੀ।
ਲੇਕਿਨ ਇਹ ਵੇਖੋ ਕਿ ਕਹਿੰਦੇ ਨੇ ਬਾਈਕ, ਚਸ਼ਮਦੀਦ ਗਵਾਹ ਜਿਹੜਾ ਉੱਥੇ ਪਿੱਛੇ ਪਿੱਛੇ ਉਹਨਾਂ ਦੇ ਆਉਣ ਦਿਆ ਵੈ, ਉਹ ਕਹਿੰਦਾ ਪਿਆ ਕਿ ਬਾਈਕ ਕੋਈ ਤੇਜ਼ ਨਹੀਂ ਸੀ, ਕੋਈ ਉਹ ਨਹੀਂ ਸੀ, ਇੱਕ ਮਿਰਰ ਟੁੱਟਾ।
ਜਸਟ ਇੱਕ ਮਿਰਰ ਟੁੱਟਾ, ਇੱਕ ਮਿਰਰ ਟੁੱਟਾ ਕਹਿੰਦੇ ਨੇ। ਇਟਸ ਮੀਨ ਕਿ ਉਹਦੀ ਕਿੰਨੀ ਕੁ ਸਪੀਡ ਹੋਏਗੀ ਕਿ ਜਿਹੜਾ ਇੱਕ ਸਿਰਫ ਹੈਂਡਲ ਦੇ ਉੱਤੇ ਜਿਹੜੇ ਦੋ ਮਿਰਰ ਲੱਗੇ ਹੁੰਦੇ ਨੇ ਪਿੱਛੇ ਵੇਖਣ ਵਾਸਤੇ, ਠੀਕ ਹੈ, ਉਹ ਵੀ ਜੋ ਡਿੱਗਾ ਤੇ ਕਹਿੰਦੇ ਇੱਕ ਜਸਟ ਆ ਮਿਰਰ ਡਿੱਗਾ ਆਪਣਾ ਟੁੱਟਾ।
ਬਾਕੀ ਇਹ ਕਿ ਉਹ ਵੀ ਕਿ ਡਿੱਗਾ ਹੈ, ਮਿਰਰ ਡਿੱਗਾ।
ਬਟ ਇਹ ਵੇ ਕਿ ਯਾਰ, ਪਰ ਮੈਨੂੰ ਇੱਕ ਚੀਜ਼ ਦੀ ਹੈਰਾਨਗੀ ਆਉਂਦੀ ਹੈ, ਉਹ ਫਿਰ ਗੱਲ ਉਹੀ ਆਉਂਦੀ ਕਿ ਸੱਟ ਮੁਕੱਦਰਾਂ ਦੀ ਸੀਗੀ, ਠੀਕ ਹੈ।
ਬਾਕੀ ਇਹ ਕਿ ਖੁਦਾਰਾ ਜਿਹੜੇ ਲੋਕ, ਹਾਂ,
ਨਹੀਂ ਤੇ ਜਿਵੇਂ ਉਹਨਾਂ ਨੇ ਪੂਰੀ ਕਿੱਟ ਪਾਈ ਹੈ, ਹੈਲਮਟ ਪਾਇਆ ਹੈ, ਠੀਕ ਹੈ, ਮੈਂ ਕਹਿੰਦਾ ਵਾ ਉਹ ਡਿੱਗਦੇ ਵੀ ਤੇ ਡਿੱਗ ਕੇ ਨਾਲ ਹੀ ਆਪਣਾ ਮਸਾ ਕਿ ਉੱਠ ਕੇ ਤੇ ਆਪਣਾ ਫਿਰ ਦੁਬਾਰਾ ਅੱਗੇ ਕੰਟੀਨਿਊ ਆਪਣੀ ਕਰ ਸਕਦੇ ਸੀ।
ਲੇਕਿਨ ਪਤਾ ਨਹੀਂ ਕੀ ਹੋਇਆ ਕਿ ਉਹਨਾਂ ਨੂੰ ਕਿਉਂ ਇੰਨੀ ਸੱਟ ਲੱਗ ਗਈ ਆ। ਬਾਕੀ ਇਹ ਖੁਦਾਰਾ ਉਹਨਾਂ ਲੋਕਾਂ ਨੂੰ ਅਪੀਲ ਹੈ ਕਿ ਜਿਹੜੇ ਲੋਕੀ ਆ ਜਿਹੜੇ ਫੇਕ ਨਿਊਜ਼ਾਂ ਬਣਾ ਬਣਾ ਕੇ ਜੀ ਉਹ ਵਿਲਿੰਗ ਕਰਨ ਦੇ ਸਨ, ਉਹ ਸਟੰਟ ਕਰਨ ਦੇ ਸਨ, ਉਹ ਬੜੀ ਤੇਜ਼ ਸੀ, ਗਲਤ ਗੱਲਾਂ ਕਰਨੀਆਂ ਛੱਡ ਛੱਡੋ, ਕਿਉਂਕਿ ਇੱਕ ਬੰਦਾ ਜਿਹੜਾ ਜ਼ਿੰਦਗੀ ਤੇ ਮੌਤ ਦੀ ਕਸ਼ਮਕਸ਼ ਦੇ ਵਿੱਚ ਹੈ ਤੇ ਜਿੰਨੀ ਦੁਆ ਹੋ ਸਕਦੀ ਹੈ, ਜਿੰਨੀ ਅਰਦਾਸ ਹੋ ਸਕਦੀ ਹੈ, ਸਾਰੇ ਭੈਣ ਭਰਾ ਰਲ ਕੇ ਉਹਨਾਂ ਵਾਸਤੇ ਅਰਦਾਸ ਕਰਨ।
ਹਾਂ, ਲੋਕ ਸਿਰਫ ਵਿਊ ਦੇ ਚੱਕਰਾਂ 'ਚ ਗੰਦੇ ਬੰਦੇ ਨੇ।
ਤੇ ਮਿਲਦੇ ਹਾਂ ਜੀ ਨਵੀਂ ਵੀਡੀਓ 'ਚ, ਆਪਣਾ ਖਿਆਲ ਰੱਖੋ, ਰੱਬ ਰਾਖਾ।
ਰੱਬ ਰਾਖਾ।